ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਇਹ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ। ਇਹ ਵੀਡੀਓ ਮੇਰੇ ਪਿੰਡ ਦੇ ਨਜ਼ਦੀਕ ਪਿੰਡ ਦਲਣਵਾਲ ਵਿਦੇਸ਼ੇ ਮੰਡੀਆਂ, ਉੱਥੇ ਬਾਬਾ ਜੀ ਇਹ ਹਰ ਇੱਕ ਸਾਲ ਆਉਂਦੇ ਨੇ। ਸੋ ਇਹਨਾਂ ਦੇ ਆਉਣ ਦਾ ਦਲਣਵਾਲ ਤੇ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਘੋੜਿਆਂ ਦੀਆਂ ਦੌੜਾਂ ਦਿਖਾ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੀਦਾਰ ਦਿੱਤੇ। ਇਹ ਦੇਖਣ ਨੂੰ ਬਹੁਤ ਸੋਹਣੇ ਲੱਗਦੇ ਸੀ। ਜਦੋਂ ਮੇਰੇ ਨਾਲ ਮੇਰਾ ਬੇਟਾ ਵੀ ਗਿਆ ਸੀ ਤੇ ਬਹੁਤ ਹੀ ਸੋਹਣੇ ਲੱਗੇ ਜਦੋਂ ਭੱਜਦੇ। ਛੋਟੇ ਛੋਟੇ ਭੁਜੰਗੀ ਸਿੰਘ ਸੀ ਜੋ ਕਿ ਘੋੜਿਆਂ ਨੂੰ ਦੌੜਾ ਰਹੇ ਸੀ। ਆਹ ਦੇਖੋ, ਸਭ ਤੋਂ ਛੋਟਾ ਦੌੜਾ ਰਿਹਾ।
ਕਰਤਾ।
ਨਹੀਂ, ਨਹੀਂ। ਸੋ ਸਾਰੇ ਵੀਰਾਂ ਨੇ ਇਹ ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰਨੀ ਆ। ਗੁਰੂ ਕੀਆਂ ਫੌਜਾਂ ਦੇ ਦਰਸ਼ਨ ਕਰੋ। ਛੋਟੇ ਭੁਜੰਗੀ ਬਹੁਤ ਹੀ ਸੋਹਣਾ ਘੋੜਾ ਦੌੜਾ ਰਹੇ ਨੇ। ਤੇ ਉਸ ਤੋਂ ਬਾਅਦ ਦੇਖਿਓ, ਦੋ ਦੋ ਘੋੜਿਆਂ ਨੂੰ ਛੱਡਣਗੇ। ਦੋ ਦੋ ਘੋੜਿਆਂ ਦੇ ਉੱਤੇ ਖੜ੍ਹੇ ਹੋ ਜਾਂਦੇ ਨੇ ਖਾਲਸਾ ਜੀ।